ਯਾਰ ਆ ਕੇ ਯਾਰ।
ਡੰਡਾ ਛਡਾ ਪਹਿਲਾਂ।
ਹੈ ਕਿਵੇਂ ਲੈ ਜਾਈਏ?
ਇਹ
ਪਹਿਲਾਂ ਗੱਲ ਦੱਸੋ।
ਸਾਰਾ ਕੁਝ ਦੱਸ ਦਾਂਗੇ।
ਲਿਜਾਂਦੇ ਨਹੀਂ ਹੈਗੇ,
ਸ਼ਾਬਾਸ਼।
ਨਹੀਂ,
ਲਿਜਾਂਦੇ ਨਹੀਂ, ਅਸੀਂ ਨੋਟ ਹੀ ਕਰਾਉਣਾ।
ਇਹ
ਪਹਿਲਾਂ ਗੱਲ
ਵੀਰੇ, ਹੱਥ ਛੱਡ ਦੇ।
ਇਹ ਤਾਂ ਕੋਈ ਮਤਲਬ ਨਹੀਂ ਹੋਇਆ ਕਿ ਤੁਰਦੇ ਫਿਰਦੇ ਨੂੰ ਕੋਈ ਚੱਕ ਲਓ, ਕੋਈ ਇਦਾਂ
ਪਹਿਲਾਂ ਡੰਡਾ ਛੱਡ,
ਪਹਿਲਾਂ ਤੁਸੀਂ ਛੱਡੋ।
ਦਾ ਗਲਤ
ਤੁਸੀਂ ਕਿਵੇਂ,
ਪਹਿਲਾਂ ਡੰਡਾ ਛੱਡ।
ਗਲਤ ਗੱਲ ਆ।
ਤੇਰੇ ਕੋਲ ਅਰੈਸਟ ਵਾਰੰਟ ਹੈਗਾ?
ਕੋਈ ਕੋਈ ਰੀਜਨ ਹੁੰਦਾ।
ਅਸੀਂ ਲੈਣ ਆਏ ਨਹੀਂ,
ਹੈਗਾ ਅਰੈਸਟ ਵਾਰੰਟ ਹੈਗਾ ਤੁਹਾਡੇ ਕੋਲ?
ਪਹਿਲਾਂ ਤੁਸੀਂ ਪ੍ਰੂਫ ਕਰੋ ਕਿ ਹਾਂ, ਇਹਨਾਂ ਦੀ ਗਲਤੀ ਹੈਗੀ ਹੈ।
ਪ੍ਰੂਫ ਪ੍ਰਾਪਤ ਸਾਰਾ ਕੁਛ ਆ ਜੀ,
ਫੇਰ ਤੁਸੀਂ
ਅਸੀਂ ਲੈਣ ਨਹੀਂ ਆਏ, ਨੋਟ ਕਰਾਉਣਾ ਆ।
ਠੀਕ ਆ।
ਫੇਰ ਤੁਸੀਂ
ਇਹਨੂੰ
ਕੀ ਨੋਟ ਕਰਾਣਾ ਹੈ?
ਚੁੱਪ ਕਰਕੇ ਲੈ ਕੇ ਜਾਓ, ਐਵੇਂ ਮਾਰਨਾ
ਐਵੇਂ ਨੋਟ ਕਰਾਈਦਾ ਹੁੰਦਾ ਹੈ?
ਆ ਡੰਡਾ
ਕੁੱਟਣਾ ਨਹੀਂ ਹੈਗਾ।
ਹੈ ਆ ਫਿਰ ਆਹ ਕੀ ਹੈ?
ਆ ਕੱਢ ਦੇ।
ਪਹਿਲਾਂ, ਡੰਡਾ ਛੱਡ ਪਹਿਲਾਂ, ਡੰਡਾ ਛੱਡ, ਡੰਡਾ ਛੱਡ ਪਹਿਲਾਂ, ਡੰਡਾ ਛੱਡ ਪਹਿਲਾਂ,
ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਆਹ ਕੀ ਹੈ? ਪਹਿਲਾਂ ਛੱਡ ਆਹ।
ਦੇਖੋ ਮੈਡਮ, ਹੈਲੋ ਬ੍ਰਦਰ,
ਪਹਿਲਾਂ ਡੰਡਾ ਛੱਡ।
ਹਾਂ ਜੀ।
ਉਹ ਵੀਰੇ, ਮੈਨੂੰ ਵੀ ਕਾਨੂੰਨ ਆਉਂਦਾ ਹੈ, ਠੀਕ ਹੈ ਨਾ?
ਤੁਸੀਂ ਇਹਦੀ ਉਹ ਕਰ ਰਹੇ ਹੋ, ਪਰਚਾ ਤੁਹਾਡੇ ਤੇ ਵੀ ਹੋ ਜਾਣਾ, ਠੀਕ ਆ?
ਕੱਲੇ ਐ ਨਾ ਹੋਵੇ ਤੁਸੀਂ ਕੱਲੇ ਥਾਣੇਦਾਰ ਲੱਗੇ ਹੋਏ ਹੋ,
ਐਵੇਂ ਕਿਵੇਂ ਹੋ ਜਾਊਗਾ ਪਰਚਾ, ਜਦ ਕੋਈ ਕਿਸੇ
ਕੋਈ ਗੱਲ ਨਹੀਂ।
ਸਮਝ ਗਏ ਨਾ?
ਨੇ ਬੰਦੇ ਨੇ ਕੁਝ ਕਰਿਆ ਹੀ ਨਹੀਂ।
ਮੇਰਾ ਛੋਟਾ ਭਾਈ ਨਾ ਐਸਐਸਪੀ ਦੇ ਦਫ਼ਤਰ ਹੀ ਲੱਗਿਆ
ਦੇਖੋ ਜੀ, ਮੈਂ
ਹਾਂਜੀ
ਹੋਇਆ ਹੈ।
ਸੜਕ ਤੇ ਤੁਰਿਆ ਜਾ ਰਿਹਾ,
ਹਾਂ, ਇਹਨਾਂ ਦੀ ਵੀਡੀਓ ਬਣਾਓ।
ਹਾਂ, ਬਿਨਾਂ ਮਤਲਬ ਤੋਂ ਨਹੀਂ, ਇਹਦੀ
ਮੈਨੂੰ ਇਹ ਬਿਨਾਂ ਮਤਲਬ ਇਹ ਕੋਈ ਐ ਫੜਨ ਆ
ਤੈਨੂੰ ਫੜਿਆ ਕਿਸੇ ਨੇ?
ਰਿਪੋਰਟ ਆਈ ਆ ਰਾਤ ਦੀ,
ਨਹੀਂ, ਮਤਲਬ ਫਿਰ ਦੱਸਣਾ ਚਾਹੀਦਾ ਨਾ,
ਮਤਲਬ ਦੱਸੋ ਨਾ,
ਉਹ
ਤੈਨੂੰ ਫੜਿਆ ਕਿਸੇ ਨੇ?
ਦੱਸਣਾ ਚਾਹੀਦਾ ਨਾ ਮਤਲਬ।
ਰਿਪੋਰਟ ਆਈ ਆ ਤੇਰੀ ਅੱਜ।
ਤੁਸੀਂ ਦੱਸ ਤੁਸੀਂ
ਦੱਸ ਕਿਉਂ ਨਹੀਂ ਰਹੇ? ਦੱਸ ਕਿਉਂ ਨਹੀਂ ਰਹੇ?
ਆ ਸਕਦੇ ਤੁਹਾਡੇ।
ਦੱਸ ਕੁਛ ਰਹੇ ਨਹੀਂ, ਤੁਸੀਂ
ਦੱਸ
ਤੁਸੀਂ ਤਾਂ
ਆ ਕੇ
ਕਿਉਂ ਨਹੀਂ ਰਹੇ ਹੈਗੇ ਤੁਸੀਂ
ਘੜੀਸਾ
ਗਲ ਪੈ ਗਏ।
ਫਿਰ?
ਕਰ ਰਹੇ ਹੋ, ਤੁਸੀਂ ਤਾਂ
ਡੰਡਾ ਤਾਂ ਛਡਾਓ।
ਮੇਰੇ
ਘੜੀਸਾ ਧਮੀ ਕਰ ਰਹੇ ਹੋ
ਉਹ
ਘਰ 'ਚ ਤਾਂ ਵੜਨਾ ਤੁਹਾਡਾ,
ਜੀ।
ਪਹਿਲਾਂ ਇਹ ਦੱਸੋ
ਮੇਰੇ ਘਰ
ਪਹਿਲਾਂ ਗੱਲ ਦੱਸੋ ਹੋਈ ਕੀ ਹੈ?
ਕਿਹਦੇ ਕਿਹਨੇ ਭੇਜਿਆ?
ਪਹਿਲਾਂ ਉਹ ਦੱਸਾਂਗੇ, ਪਹਿਲਾਂ ਡੰਡਾ ਤਾਂ ਛਡਾਓ।
ਗੱਲ ਕੀ ਹੈ? ਪਹਿਲਾਂ ਗੱਲ ਦੱਸੋ, ਗੱਲ ਕੀ ਹੈ?
ਮੇਰੇ
ਡੰਡਾ ਛੱਡ ਦੋ।
ਗ- ਕਿਉਂ ਛੱਡਿਆ ਯਾਰ ਮੈਂ ਡੰਡਾ?
ਘਰੇ ਵੜਨ ਦਾ ਬਣਦਾ ਤੁਹਾਡਾ?
ਨਹੀਂ, ਡੰਡਾ ਤਾਂ ਛੱਡੋ, ਵੀਡੀਓ ਬਣ ਰਹੀ ਹੈ, ਡੰਡਾ ਛੱਡੋ, ਛੱਡ ਦੋ ਡੰਡਾ।
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ
ਹਾਂ,
ਕਿਹਦੇ ਕਹਿਣ ਤੇ ਆਏ ਹੋ?
ਰਾਜਵੀਰ।
ਹਾਂ,
ਛੱਡ, ਛੱਡ ਦੇ,
ਕਿਹਦੇ ਕਹਿਣ ਤੇ ਆਏ ਹੋ?
ਐ ਛੱਡੋ, ਹੱਥ ਛੱਡੋ।
ਹੱਥ ਛੱਡ, ਹੱਥ ਛੱਡ।
ਛੱਡ ਦੇ ਹੱਥ, ਛੱਡ ਦੇ।
ਆ ਜਾ ਆ ਜਾ, ਆ ਜਾ, ਭੱਜ ਜਾ।
ਕਿਹਦੇ ਕਹਿਣ ਤੇ ਆਏ ਹੋ? ਪਹਿਲਾਂ ਕਿਹਦੇ ਕਹਿਣ ਤੇ ਆਏ ਹੋ? ਗੱਲ ਦੱਸ ਪਹਿਲਾਂ, ਠੰਡਾ ਹੋ ਕੇ ਗੱਲ ਕਰ।
ਮੈਂ ਦੱਸ ਰਿਹਾ ਨਾ, ਤੇਰੇ ਖਿਲਾਫ ਕੰਪਲੇਂਟ ਆ। ਕਿੰਨੀ ਵਾਰੀ ਤੈਨੂੰ ਫੋਨ ਕਰਿਆ?
ਕੋਈ ਫੋਨ ਨਹੀਂ ਆਇਆ ਸਾਡੇ ਕੋਲੇ।
ਕਿਹਨੇ ਕੰਪਲੇਂਟ ਲਿਖਾਈ? ਕੋਈ ਸਬੂਤ ਹੈਗਾ ਤੁਹਾਡੇ ਕੋਲ? ਸਬੂਤ ਹੈਗਾ?
ਕੰਪਲੇਂਟ ਆ, ਕੰਪਲੇਂਟ
ਨਹੀਂ, ਇੱਕ ਮਿੰਟ,
ਸਬੂਤ
ਆ ਤੇਰੇ ਖਿਲਾਫ।
ਫੋਨ
ਕੰਪਲੇਂਟ ਦੇ ਆਧਾਰ ਤੇ ਲੈ ਜਾਓਗੇ ਜਾ ਕੇ ਤੁਸੀਂ? ਆਹ ਤੱਕ ਆਹ ਤਰੀਕਾ ਹੈ?
ਚੱਕਣ ਆਏ ਨਹੀਂ ਅਸੀਂ ਤਾਂ, ਅਸੀਂ ਤਾਂ ਨੋਟ ਕਰਾਉਣਾ ਆ।
ਆਹ ਤਰੀਕਾ ਹੈ? ਇਹ ਨੋਟ ਕਰਾਉਣਾ ਹੁੰਦਾ ਹੈ? ਇਹਨੂੰ ਨੋਟ
ਨਹੀਂ, ਫੋਨ,
ਤੂੰ ਪੁਲਿਸ ਦੇ ਗਲ ਪੈ ਰਿਹਾ, ਡੰਡਾ ਫੜ
ਕਰਾਉਣਾ ਕਹਿੰਦੇ ਆ?
ਇੱਕ ਮਿੰਟ, ਇੱਕ ਮਿੰਟ, ਫੋਨ ਕਿਹਦੇ ਫੋਨ
ਲਿਆ।
ਤੇ ਤੁਸੀਂ ਤਾਂ ਮਾਰਨ ਨੂੰ ਆ ਰਹੇ ਹੋ, ਫਿਰ
'ਚ ਆਇਆ ਸੀ ਪਹਿਲਾਂ?
ਦੱਸ ਕਿੱਥੇ ਮਾਰਿਆ, ਦਿਖਾ।
ਪਾਵਨਾ ਗੱਲ ਮੈਂ।
ਚੱਲ ਚੰਗਾ, ਆ ਜਾ ਥੱਲੇ ਆ ਜਾ।
ਤੁਸੀਂ ਮਾਰਿਆ ਤਾਂ ਹੀ ਉਹਨਾਂ ਨੇ ਡੰਡਾ ਫੜਿਆ ਨਾ ਅੱਗੋਂ।
ਚਲੋ ਚਲੋ ਚਲੋ, ਪਹਿਲਾਂ ਰੈਸਟੋਰੈਂਟ ਲੈ ਕੇ ਆਓ ਜਾ ਕੇ। ਕੋਈ ਗੱਲ ਨਹੀਂ, ਮੈਂ ਵੀ ਕਰਾਉਣਾ ਫੋਨ, ਮੈਂ ਹੁਣੇ ਕਰਾ ਦਿੰਦਾ ਫੋਨ ਤੁਹਾਨੂੰ ਐਸਐਸਪੀ ਸਾਹਿਬ ਦੇ ਉੱਥੋਂ। ਚਲੋ ਚਲੋ,
ਕਰਾ ਚੱਲ।
ਫੋਨ ਕਿਹਦੇ ਫੋਨ ਫੋਨ ਤਾਂ ਸਾਡੇ ਕੋਲੇ ਕੋਈ ਆਇਆ ਹੀ ਨਹੀਂ।
ਉਹ ਰੁਕ ਜਾ, ਰੁਕ ਜਾ ਤੁਸੀਂ, ਰੁਕ ਜਾ,
ਮੇਰੇ ਕੋਲੇ ਨੰਬਰ ਚੱਲ ਰਿਹਾ,
ਇਹਦੇ ਕੋਲ ਪੁੱਛ
ਦੱਸੋ
ਕੋਈ
ਉਹ ਰੁਕ ਜਾ, ਕੋਈ
ਮੈਨੂੰ
ਫੋਨ ਨਹੀਂ ਆਇਆ
ਨਹੀਂ।
ਧਮਕੀਆਂ ਦੇ ਰਿਹਾ ਜੀ ਫੋਨ, ਮਹੀਨਾ
ਸਾਡੇ ਕੋਲੇ।
ਦੱਸੋ।
ਹੋ ਗਿਆ ਅੱਜ।
ਅੱਛਾ, ਧਮਕੀ ਤੁਹਾਨੂੰ?
ਆਵੇ ਆਵੇ, ਹੱਥ ਪਾ ਕੇ ਸਾਡੀ ਵਰਦੀ ਖੋਲਤੀ ਆ ਮੇਰਾ ਬੰਦਾ।
ਓ ਹੋ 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 ਹੋ, ਆਹਾ ਆਹਾ ਆਹਾ, ਧੱਕਾ ਕੁਰਸੀ।
ਨਹੀਂ, ਤੁਸੀਂ ਧੱਕਾ ਖੜੂਸੀ ਕਰ ਰਹੇ ਹੋ ਸਵੇਰੇ ਸਵੇਰੇ ਆ ਕੇ ਕਿਸੇ ਦੇ।
ਆ ਵੀਡੀਓ 'ਚ ਇਹ ਵੀ ਆਈ ਹੋਈ ਹੈ, ਧੱਕਾ ਕੁਰਸੀ ਕਰ ਰਹੇ ਤੁਸੀਂ
ਫਿਰ ਅਸੀਂ ਤਾਂ ਨੋਟ ਹੀ ਕਰਾਉਣਾ, ਭੱਜੇ ਕਦੇ ਵਾਸਤੇ ਆ।
ਨਹੀਂ, ਐਵੇਂ ਕਿਵੇਂ ਨੋਟ ਕਰਾਉਣਾ?
ਹੈਂ? ਕਾਹਦਾ ਨੋਟ ਕਰਾਉਣਾ, ਦੱਸੋ ਮੈਨੂੰ।
ਤੂੰ ਉੱਪਰ
ਤੈਨੂੰ
ਤੁਸੀਂ ਸਵੇਰੇ
ਦੀ ਕਾਹਤੋਂ ਭੱਜ ਕੇ ਆਇਆ?
ਫੋਨ ਕਰ ਰਿਹਾ ਮੈਂ, ਮਹੀਨਾ
ਸਵੇਰੇ ਆਏ ਹੋ।
ਤੂੰ ਉੱਥੇ ਕਿਆ ਨੂੰ ਖੜਿਆ?
ਹੋ ਗਿਆ, ਮਹੀਨਾ ਹੋ ਗਿਆ ਤੈਨੂੰ ਫੋਨ ਕਰਦੇ ਨੂੰ, ਹੁਣ ਫੋਨ ਨਹੀਂ ਚੱਕਣ ਤੇ ਹਟ ਗਿਆ।
ਅੱਛਾ, ਤੁਹਾਨੂੰ ਕੋਈ ਸਬੂਤ ਮਿਲਿਆ ਮੇਰੇ ਖਿਲਾਫ? ਪਹਿਲੇ ਇਸ ਗੱਲ ਦਾ ਮੈਨੂੰ ਜਵਾਬ ਦਿਓ।
ਪਹਿਲਾਂ ਉੱਥੇ ਮੂੰਹ ਤੇ
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਸਬੂਤ ਮਿਲਿਆ ਮੇਰੇ ਖਿਲਾਫ ਕੋਈ?
ਪੁੱਛ ਗਿੱਛ ਕਰਨੀ ਅਸੀਂ ਨੇ। ਚੋਰੀ ਚੋਰੀ ਦਾ ਇਲਜ਼ਾਮ।
ਪੁੱਛ ਕੇ ਇਹ ਪੁੱਛ ਗਿੱਛ ਫਿਰ ਉਰੇ ਕਰ ਲੈਂਦੇ ਪੁੱਛ ਗਿੱਛ ਆਰਾਮ ਨਾਲ, ਉਰੇ ਹੀ ਕਰ ਸਕਦੇ ਪੁੱਛ ਗਿੱਛ ਵੀ ਰਾਜੇ ਕੀ ਗੱਲ ਹੋ ਗਈ
ਐ ਕਰ ਤੇ ਚਲੋ,
ਤੂੰ ਤਾਂ ਗਲ ਪੈ ਰਿਹਾ ਪੁਲਿਸ ਦੇ ਆ, ਹੁਣ ਵੀ ਕਿਵੇਂ ਬੋਲ ਰਿਹਾ?
ਹੈਂ? ਤੇ ਤੁਸੀਂ ਗੱਲ ਨਹੀਂ ਪੈ ਰਹੇ ਹੈਗੇ।
ਪੁਲਿਸ ਨੇ ਪੁਲਿਸ ਨੇ ਆਰਾਮ ਨਾਲ ਗੱਲ ਕੀਤੀ ਆ ਕੇ ਕੁਝ ਪੁੱਛਿਆ?
ਤੇ ਤੂੰ ਉਧਰ ਭੱਜ ਕੇ ਕਾਹਤੋਂ ਆਇਆ ਉੱਪਰ? ਉੱਪਰ ਦੀ ਕਾਹਤੋਂ ਭੱਜ ਕੇ ਆਇਆ?
ਮੈਨੂੰ ਪਤਾ ਸੀਗਾ ਵੀ ਇਹੀ ਕੰਮ ਕਰਨਾ ਉਧਰ,
ਕੋਈ ਪੁੱਛਿਆ ਨਹੀਂ ਹੈਗਾ।
ਕੀ ਕੰਮ ਕਰ?
ਕਿਉਂਕਿ ਚਾਰ ਪੈਸੇ ਚੜਾਏ ਹੋਣੇ ਅਗਲੇ ਨੇ। ਮੈਨੂੰ ਪਤਾ ਨਾ ਉਹਦਾ, ਮੈਨੂੰ ਪਤਾ ਹੈ, ਮੈਂ ਵੀ ਦੁਨੀਆ 'ਚ ਰਹਿਣਾ।
ਉਹ ਅਸੀਂ ਥੁੱਕਦੇ ਨਹੀਂ ਹੈਗੇ ਹਜੇ ਪੁਲਿਸ ਤੇ ਪੈਸੇ ਲਈ, ਠੀਕ ਆ?
ਉਹ ਮੈਂ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ, ਚੰਗੀ ਤਰ੍ਹਾਂ ਜਾਣਦਾ, ਪਛਾਣੇ ਸਾਰੇ ਥਾਂ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਜਾਣਦਾ ਸਾਰਿਆਂ ਨੂੰ, ਮੈਂ ਸਭ ਨੂੰ ਜਾਣਦਾ ਮੈਂ ਚੰਗੀ ਤਰ੍ਹਾਂ।
ਵੀ ਥੁੱਕਦੇ ਹੋਣ, ਠੀਕ ਆ?
ਹਾਂ,
ਨਹੀਂ, ਤੈਨੂੰ ਮਹੀਨਾ ਹੋ ਗਿਆ ਫੋਨ ਕਰੇ ਨੂੰ, ਫਿਰ ਤੂੰ ਫੋਨ ਵੀ ਚੱਕਣ ਤੇ ਹਟ ਗਿਆ।
ਅੱਛਾ ਜੀ, ਠੀਕ ਹੈ ਜੀ। ਮੈਂ ਫੋਨ ਚੱਕਣ ਦੇ ਅੜ ਗਿਆ, ਤੁਸੀਂ ਕਰਿਆ ਹੀ ਇੱਕ ਵਾਰ ਫੋਨ ਸੀਗਾ ਮੈਨੂੰ,
ਫੋਨ ਤਾਂ ਹੈ ਹੀ ਨਹੀਂ ਇਹਨਾਂ ਕੋਲ ਤਾਂ।
ਫਿਰ ਆਇਆ ਥਾਣੇ?
ਤੁਹਾਨੂੰ ਸਾਰੀ ਗੱਲਬਾਤ ਦੱਸੀ ਮੈਨੇ ਵੀ ਮੇਰੇ ਖਿਲਾਫ ਪ੍ਰੂਫ ਲੈ ਕੇ ਆਓ ਜੀ, ਮੈਨੂੰ ਲੈ ਕੇ ਜਾਓ, ਗੱਲ ਖਤਮ ਹੈਗੀ।
ਅਸੀਂ ਲੈਣ ਆਈ ਨਹੀਂ।
ਜਦ ਲੈਣਾ ਹੈ ਤੂੰ ਉੱਪਰ ਦੀ ਕਾਹਤੋਂ ਭੱਜ ਕੇ ਆਇਆ?
ਹੈ ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ ਤੁਸੀਂ, ਤੁਹਾਡੇ ਕੋਲ ਕੋਈ ਅਰੈਸਟ ਵਾਰੰਟ ਹੈਗਾ, ਸਰਚ ਵਾਰੰਟ ਹੈਗਾ ਤੁਹਾਡੇ ਕੋਲ ਇਸ ਟਾਈਮ?
ਜਦ ਲੈਣਾ ਤੂੰ ਉੱਪਰ ਦੀ ਕਿਉਂ ਭੱਜ ਗਿਆ? ਕੀ ਜਵਾਬ?
ਨਹੀਂ, ਜਦੋਂ ਤੱਕ ਅਸੀਂ ਉਧਰੋਂ ਭੱਜ
ਅਸੀਂ ਕਿਹੜਾ ਸਰਚ ਕਰੀ ਆ?
ਤੁਹਾਡੇ
ਗਿਆ, ਤੂੰ ਕਿਉਂ ਭੱਜ ਗਿਆ ਉੱਪਰ ਦੀ ਦੱਸੀ?
ਅਸੀਂ ਸਰਚ ਨਹੀਂ ਕਰੀ ਹੈਗੀ।
ਹੈ।
ਦੱਸ ਦੱਸ ਕੀ,
ਅੱਛਾ, ਇਹ ਸੱਚ ਉਹ ਕਮਰਾ ਮੇਰਾ, ਇਹ ਕਮਰਾ ਕਿਹਦਾ?
ਹਾਂ,
ਮੈਨੂੰ ਕੀ ਪਤਾ, ਮੈਨੂੰ
ਇਹ ਕਮਰਾ ਕਿਹਨਾਂ ਦਾ ਹੈ?
ਸਾਨੂੰ ਕੀ ਪਤਾ ਕਿਹਦਾ।
ਫਿਰ ਤੁਸੀਂ ਇੱਧਰ ਵੜੇ ਕਿਵੇਂ?
ਕੀ ਪਤਾ। ਤੂੰ ਬਾਹਰ ਆ ਜਾਂਦਾ
ਤੇ ਤੂੰ ਉੱਪਰ ਦੀ ਕਿਉਂ ਭੱਜ ਗਿਆ?
ਤੁਸੀਂ ਵੜੇ ਕਿਵੇਂ ਇੱਧਰ?
ਤੂੰ ਉੱਪਰ ਦੀ ਕਿਉਂ ਭੱਜ ਕੇ ਆਏਗਾ?
ਤੁਹਾਡੇ ਕੋਲ ਸਰਚ ਵਾਰੰਟ ਹੈਗਾ?
ਜਦ ਅਸੀਂ ਗੇਟ ਖੜ,
ਤੁਹਾਡੇ ਕੋਲ ਹੈਗਾ ਸਰਚ ਵਾਰੰਟ?
ਹਾਂ,
ਮੇਰੇ ਤਾਂ ਇੱਧਰ ਆਉਣ ਦਾ ਫਰਜ਼ ਨਹੀਂ ਸੀ ਬਣਦਾ।
ਅਸੀਂ ਸਰਚ ਕਰੀ ਨਹੀਂ,
ਤੁਹਾਡਾ ਮਤਲਬ ਹੀ ਨਹੀਂ ਬਣਦਾ ਇਹਨਾਂ ਦੇ ਘਰੇ ਆਉਣ ਦਾ, ਕਿਸੇ ਹੋਰ ਦੇ ਘਰ। ਤੁਹਾਡੇ ਕੋਲ ਪਹਿਲੇ ਦਾ ਸਰਚ ਵਾਰੰਟ ਹੈਗਾ ਮੇਰੇ ਘਰ ਦਾ? ਮੇਰੇ ਖਿਲਾਫ ਪਹਿਲਾਂ ਸਰਚ ਵਾਰੰਟ ਲੈ ਕੇ ਆਓ, ਫੇਰ ਆ ਕੇ ਗੱਲ ਕਰੋ।
ਅਸੀਂ ਸਰਚ ਕਰੀ ਨਹੀਂ, ਸਰਚ ਕਰੀ ਨਹੀਂ, ਅਸੀਂ ਸਰਚ ਕਰੀ ਨਹੀਂ।
ਸਰਚ ਕਰੀ ਨਹੀਂ, ਤੁਸੀਂ ਉੱਥੇ
ਨਹੀਂ,
ਸਰਚ ਤਾਂ ਕਰੀਏ, ਤੁਸੀਂ ਅੰਦਰ
ਅੰਦਰ ਵੜੇ ਹੋ ਅਗਲੇ ਦੇ,
ਪਰ
ਵੜੇ ਹੋ ਆ ਕੇ।
ਦਿਖਾਓ
ਤੂੰ ਉੱਪਰ ਦੀ ਕਿਉਂ ਭੱਜ ਕੇ ਆਇਆ?
ਇਹਨਾਂ ਦੇ ਘਰੇ ਵੜੇ ਹੋ
ਤੁਸੀਂ
ਤੁਸੀਂ ਬਾਹਰ ਖੜ
ਹੈ।
ਦੋ ਦੋ ਥਾਵੇਂ ਤੁਸੀਂ ਵੜ
ਕੇ, ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਹੀ
ਦਿਖਾਓ ਕੀ
ਇਹ
ਆ।
ਗਏ ਬਿਨਾਂ ਸਰਚ
ਤਾਂ ਫੜਾ ਗਈ ਸਾਡੀ ਡਿਊਟੀ ਆ, ਠੀਕ ਆ?
ਆਹ ਦੋ ਥਾਵੇਂ ਤੁਸੀਂ ਵੜ ਗਏ, ਅਸੀਂ ਫੁੱਦੂ ਐ ਅਸੀਂ।
ਵਾਰੰਟ ਨਾਲ ਵੜੀਦਾ ਹੁੰਦਾ ਜੀ, ਬਿਨਾਂ ਵਾਰੰਟ ਨਹੀਂ ਵੜੀਦਾ ਹੁੰਦਾ।
ਤਾਂ ਪਰੇ ਭੱਜ ਕੇ ਕਿਉਂ ਆਇਆ?
ਹਾਂ ਹੈਗਾ।
ਤੁਸੀਂ ਬੰਦਿਆਂ ਤੋਂ ਨਹੀਂ,
ਉਹ ਪਹਿਲਾਂ ਮੇਰੀ ਗੱਲ ਸੁਣੋ,
ਪਹਿਲਾਂ ਮੈਨੂੰ ਇਹ ਦੱਸ, ਅਸੀਂ ਤੁਹਾਨੂੰ ਕਿਉਂ ਨਹੀਂ ਕਿਹਾ ਹੈਗਾ?
ਮੇਰੀ ਗ- ਮੇਰੀ ਗੱਲ ਮੇਰੀ ਗੱਲ ਸੁਣੋ ਇੱਕ।
ਹਾਂ
ਹੁਣ ਜਿਹੜਾ ਕਾਗਜ਼ ਗੱਡੀ ਚਲਾਉਂਦਾ ਬੰਦਾ, ਉਹਦੇ ਕਾਗਜ਼ ਪੱਤਰ ਤੁਸੀਂ ਮੰਗਦੇ ਹੋ ਕਿ ਨਹੀਂ ਮੰਗਦੇ?
ਹਾਂ, ਮੰਗਦੇ ਆ।
ਜਿਹਦੇ ਨਹੀਂ ਹੋਣ ਉਹਦਾ ਤਾਂ ਕੀ ਕਰਦੇ ਹੋ ਫਿਰ ਤੁਸੀਂ?
ਅਸੀਂ ਤੈਨੂੰ ਆ ਕੇ ਕੁਛ ਕਿਹਾ? ਤੈਨੂੰ ਬੋਲਿਆ ਕੁਛ? ਪਰ ਇਹਨੂੰ ਕਿਉਂ ਚੱਕਿਆ?
ਦੇਖੋ ਜੀ, ਇਹਦੇ ਵਾਸਤੇ ਸਾਨੂੰ ਸਰਚ ਵਾਰੰਟ ਚਾਹੀਦਾ ਹੈ।
ਤੁਸੀਂ ਬਿਨਾਂ ਪੁੱਛੇ ਮੇਰੇ ਅੰਦਰ ਵੜੇ ਹੋ,
ਮੇਰੇ ਵਾਸਤੇ ਸਰਚ ਵਾਰੰਟ
ਇਹਦੇ ਵਾਸਤੇ ਸਰਚ ਵਾਰੰਟ ਚਾਹੀਦਾ।
ਉਹ ਤਾਂ ਹੈਗਾ ਹੀ।
ਜਾਂ ਅਰੈਸਟ ਵਾਰੰਟ ਚਾਹੀਦਾ, ਉਹ ਲੈ ਕੇ ਆਓ, ਮੈਂ ਚੱਲਾਂਗਾ ਨਾਲ ਤੁਹਾਡੇ।
ਅਸੀਂ ਕਿਹੜਾ ਸਰਚ ਕਰਨਾ ਹੈ?
ਮੈਂ ਲੈ ਕੇ ਜਾਵਾਂਗਾ,
ਅਸੀਂ ਤਾਂ ਸੱਟ ਨਾਲ
ਫਿਰ ਤੁਸੀਂ ਅਰੈਸਟ ਕਰਨ ਆਏ ਹੋ?
ਮੈਂ ਚੱਲਾਂ, ਖੁਦ ਚੱਲਾਂਗਾ ਨਾਲ ਮੈਂ।
ਮਹੀਨਾ ਹੋ ਗਿਆ ਇਹਨੂੰ ਪ- ਪੇਸ਼ ਨਹੀਂ ਹੋ ਰਿਹਾ।
ਪਹਿਲਾਂ ਲੈ ਕੇ ਆਓ, ਮੈਂ ਨਾਲ ਚੱਲਾਂਗਾ।
ਫਿਰ ਤੁਸੀਂ ਅਰੈਸਟ ਕਰਨ ਆਏ ਹੋ, ਮਤਲਬ ਅਰੈਸਟ
ਪੁੱਛ ਗਿੱਛ
ਪਰ
ਕਰ ਰਹੇ ਹੋ ਤੁਸੀਂ?
ਅਸੀਂ ਬੁਲਾਉਣਾ ਇਹਨੂੰ ਥਾਣੇ,
ਮੇਰੇ ਖਿਲਾਫ ਕੋਈ ਸਬੂਤ ਮੈਨੂੰ ਪਤਾ ਹੈ ਨਹੀਂ, ਨਾ ਮੈਂਨੇ
ਕੋਈ ਨਹੀਂ, ਸਬੂਤ ਸਾਰੇ
ਤੁਸੀਂ
ਕੰਪਲੇਂਟ
ਕੁਝ ਕਰਿਆ ਹੈ।
ਮਿਲਣਗੇ ਤੇਰੇ
ਕਰਨਾ।
ਅਰੈਸਟ, ਤੁਸੀਂ ਤਾਂ ਗਲਾਵਾਂ ਫੜ ਫੜ
ਨਹੀਂ, ਇਹ ਕੋਈ ਤਰੀਕਾ
ਤੇਰੇ ਖਿਲਾਫ ਸਾਰੇ
ਖਿੱਚ ਰਹੇ ਹੋ ਉਹਨੂੰ।
ਹੈ?
ਜੇ
ਸਬੂਤ ਨੇਗੇ,
ਮੇਰੇ ਖਿਲਾਫ
ਸਾਡਾ ਡੰਡਾ ਫੜੇਗਾ, ਇਹ ਵਰਦੀ ਫੜੇਗਾ ਫਿਰ
ਠੀਕ ਆ?
ਦੇਖੋ, ਜੇ ਤੁਸੀਂ ਹੱਥ ਪਾਏ
ਇਹ ਕੋਈ ਤਰੀਕਾ ਹੈ
ਲੈ ਕੇ ਆਓ।
ਲਿਆ, ਬੰਦੇ ਨੂੰ ਖਿੱਚਣੇ ਲੱਗ ਗਏ, ਬੰਦਾ ਕੁਛ ਤਾਂ ਕਰੂਗਾ ਹੀ।
ਫੜਨ ਦਾ? ਅਰੈਸਟ ਕਰਨ ਦਾ ਇਹ ਕੋਈ ਤਰੀਕਾ ਹੈ? ਤੁਸੀਂ ਆ ਕੇ
ਕਦੋਂ ਪਹਿਲਾਂ ਇਹਨੇ ਡੰਡਾ
ਦੇਖੋ,
ਗੱਲ ਕਰੋ।
ਫੜਿਆ
ਤੁਸੀਂ ਗਲਾਵਾਂ ਸਾਡੇ ਸਾਹਮਣੇ ਫੜਿਆ ਹੋਇਆ,
ਕਿਹਨੇ ਡੰਡਾ? ਡੰਡਾ ਤੁਹਾਡੇ ਕੋਲ ਹੈ।
ਮੇਰੇ ਗਲਾ ਵੀ ਨਹੀਂ
ਡੰਡਾ
ਤੇਰੇ ਡੰਡਾ ਮਾਰਿਆ,
ਫੜਿਆ,
ਤੁਸੀਂ ਮਾਰ ਰਹੇ ਹੋ, ਸਮਾਨ ਸਾਡਾ ਪਰ ਤੁਸੀਂ ਭੰਨਣ ਲੱਗ ਗਏ, ਗਲਾਸ ਤੁਸੀਂ
ਅੱਛਾ,
ਸਮਾਨ ਇਹਨੇ
ਖੰਡਾਤੇ,
ਸਮਾਨ ਕੀ ਭੰਨਿਆ ਦਿਖਾ,
ਭੰਨਿਆਗਾ।
ਉਹ
ਕਿਹਨੇ ਮਾਰਿਆ ਹੈ?
ਉਹ ਇਹਨੇ ਭੰਨਿਆ, ਇਹਨੇ ਭੰਨਿਆ ਸਮਾਨ, ਠੀਕ ਆ?
ਗਲਾਸ ਗਲੂਸ ਜਿਹਾ ਖੰਡਾ ਇਹਦੇ ਤੇ ਮਾਰਿਆ ਤੁਸੀਂ ਡੰਡਾ।
ਇਹਨੇ ਭੰਨਿਆ।
ਇਹਨੇ ਭੰਨਿਆ ਸਮਾਨ।
ਉਹ ਡੰਡਾ ਤੁਹਾਡੇ ਕੋਲ ਕਿ ਮੇਰੇ ਕੋਲ ਹੈ ਯਾਰ?
ਤੂੰ ਡੰਡਾ ਤੁਹਾਡਾ।
ਡੰਡਾ ਤੇਰੇ ਮਾਰਿਆਗਾ।
ਅੱਛਾ, ਮੈਂ ਤੁਹਾਡਾ ਡੰਡਾ ਖੋਲਿਆ। ਉਹ ਵਾਹ ਜੀ ਵਾਹ,
ਐਦਾਂ ਨਹੀਂ ਜਨਾਬ ਹੁੰਦਾ, ਕਾ- ਕਾਗਜ਼ੀ
ਆਪਣੇ ਨਾ ਵਰਦੀ ਦਾ ਨਜਾਇਜ਼ ਫਾਇਦਾ ਨਾ ਚੱਕੋ।
ਨਜਾਇਜ਼ ਫਾਇਦਾ ਤੁਸੀਂ ਉਠਾਉਂਦੇ ਹੋ, ਠੀਕ ਆ?
ਕਾਰਵਾਈ ਹੁੰਦੀ ਹੁੰਦੀ ਆ,
ਸਾਨੂੰ ਸੌ ਮੰਨਿਆਗਾ ਵੀ ਸਵੇਰੇ
ਅਸੀਂ ਕਾਹਦਾ ਨਜਾਇਜ਼ ਫਾਇਦਾ ਚੱਕ ਲਿਆ ਤੁਹਾਡਾ?
ਮੂੰਹ ਤੋਂ ਹੀ ਨਹੀਂ ਗੱਲ ਹੁੰਦੀ ਹੁੰਦੀ
ਸਵੇਰੇ ਤੁਹਾਡੇ ਘਰੇ ਆਈਏ।
ਨਹੀਂ, ਮਹੀਨਾ ਹੋ ਗਿਆ।
ਗੱਲ ਹੁੰਦੀ ਹੈ ਕਾਗਜ਼ੀ ਕਾਰਵਾਈ ਨਾਲ।
ਅੱਛਾ, ਫਿਰ ਤੁਸੀਂ ਆਪਣੀ ਕਾਗਜ਼ੀ ਕਾਰਵਾਈ ਪੂਰੀ ਕਰਕੇ ਲੈ ਕੇ ਆਓ ਨਾ, ਜੇ ਤੁਹਾਨੂੰ ਲੱਗਦਾ ਮੈਂ ਗੁਨੇਗਾਰ ਹਾਂ।
ਪੂਰੀ ਹੈ ਕਾਗਜ਼ਾਂ ਸਾਡੀ।
ਕਾਗਜ਼ੀ ਪੂਰੀ ਆ ਤੇਰੇ ਖਿਲਾਫ
ਫਿਰ ਲੈ ਕੇ ਆਓ, ਦਿਖਾਓ, ਲੈ ਦਿਖਾਓ, ਦਿਖਾਓ ਕਿੱਥੇ ਆ, ਲੈ ਦਿਖਾਓ ਕਿੱਥੇ ਆ
ਫਿਰ ਲਿਆ ਦਿਖਾ ਦਿਓ, ਦਿਖਾ ਦਿਓ ਜਨਾਬ ਕਾਗਜ਼।
ਦੱਸ ਕੀ ਦਿਖਾਈ ਆ?
ਅਰੈਸਟ ਵਾਰੰਟ ਦਿਖਾਓ,
ਸਬੂਤ ਦਿਖਾਓ।
ਕੀ
ਚੱਲ ਸਰਚ ਵਾਰੰਟ ਦਿਖਾਓ।
ਇਹ ਇੰਨਾ ਕੁ ਤਾਂ ਪਤਾ ਹੀ ਹੈ ਨਾ ਵੀ ਸਰਚ ਵਾਰੰਟ ਹੁੰਦਾ ਹੈ, ਅਰੈਸਟ ਵਾਰੰਟ ਹੁੰਦਾ ਹੈ।
ਪ੍ਰੂਫ ਹੈ ਤੁਹਾਡੇ ਕੋਲੇ, ਉਹ ਦਿਖਾ ਦਿਓ। ਕੀ ਪ੍ਰੂਫ ਹੈ, ਇਹਨਾਂ ਨੇ ਕੀ
ਮੇਰੇ ਵਾਲੇ
ਤੁਸੀਂ ਵੀਡੀਓ ਬਣਾਈ
ਕੀਤਾ ਹੈ, ਬਸ ਉਹ
ਮੈਂ
ਜਾਂਦੇ ਹੋ, ਤੁਸੀਂ ਇਹਨੂੰ ਸ਼ਾਇਦ ਦੇ ਰਹੇ ਹੋਗੇ।
ਦਿਖਾ ਦਿਓ।
ਸਰਚ ਵਾਰੰਟ।
ਕਹਿ
ਸ਼ੈ ਨਹੀਂ
ਤੁਸੀਂ ਇਹਨੂੰ ਫੜ
ਨਹੀਂ ਰਹੇ
ਦੇ ਰਹੇ, ਸ਼ੈ ਨਹੀਂ ਦੇ ਰਹੇ,
ਸ਼ੈ ਨਹੀਂ ਜੀ ਦੇ ਰਹੇ ਆਪਾਂ।
ਇਹ, ਮੈਨੂੰ ਪਤਾ ਜਿਹੜੀ ਮੇਰੀ।
ਸਹੀ ਗੱਲ ਕਰ ਰਿਹਾ।
ਮਹੀਨਾ ਹੋ ਗਿਆ ਇਹਨਾਂ ਦੇ ਸਾਹਮਣੇ ਘਰੇ ਬੈਠੇ ਇਹ, ਕਿਤੇ ਨਹੀਂ ਜਾਂਦਾ ਹੈਗਾ, ਘਰੇ
ਹਾਂ
ਤੂੰ ਤਾਂ ਭਜਾਤਾ ਇਹਨੂੰ, ਭਜਾਇਆ ਨਹੀਂ ਉੱਪਰ ਦੀ ਇਹਨੂੰ ਤੇ
ਬੈਠੇ ਸਾਰਾ ਦਿਨ। ਕੀ ਭਜਾਤਾ ਮੈਨੇ? ਨਹੀਂ, ਕੀ ਭਜਾਤਾ?
ਮਾਤਾ ਨੂੰ ਬੁਲਾਓ, ਮੈਂ ਉਦੋਂ ਵੀ ਘਰੇ ਆ ਕੇ ਗਿਆ ਵੀ ਇਹਨੂੰ ਪੇਸ਼ ਕਰੋ ਭਾਈ, ਪੁੱਛ ਗਿੱਛ ਕਰਨੀ ਆ।
ਤੁਸੀਂ ਨੰਬਰ ਗਲਤ ਦੇ ਗਏ ਜੀ।
ਕੌਣ?
ਹਾਂ,
ਹੈਂ, ਤੁਸੀਂ ਕਹਿ ਰਹੇ ਵੀ ਮੈਂ ਫੋਨ ਕਰ ਰਿਹਾ, ਨੰਬਰ ਤੁਸੀਂ ਗਲਤ ਦੇ ਕੇ ਗਏ ਹੋ।
ਲਿਆਓ ਨੰਬਰ, ਲਿਆਓ, ਦਿਖਾਓ ਕਿਹੜਾ ਉਹਦਾ ਨੰਬਰ
ਤਾਂ ਫਿਰ ਥਾਣਾ ਤੇਰੀ ਗੱਲ ਤਾਂ ਉੱਥੇ ਲੈ ਕੇ ਆਉਂਦੇ ਇਹਨੂੰ।
ਕਿਉਂ ਲੈ ਕੇ ਆਈਏ?
ਦਿਖਾਓ ਕਿਹੜਾ ਨੰਬਰ।
ਉਹ ਜਦ ਕੋਈ ਗਲਤੀ ਨਹੀਂ ਹੈਗੀ, ਕਿਵੇਂ ਆ ਜਾ
ਦੇਖੋ ਜਨਾਬ, ਕਾਨੂੰਨ ਸਾਡੇ
ਜਦ ਕੋਈ ਗਲਤੀ ਨਹੀਂ
ਮੈਂ?
ਲਈ ਵੀ ਉਹੀ ਆ, ਕਾਨੂੰਨ ਤੁਹਾਡੇ
ਹੈਗੀ ਸਾਡੀ।
ਤੁਹਾਡੇ ਲਈ ਵੀ ਉਹੀ ਹੈ, ਜਦ ਮੇਰੇ ਕੋਈ ਗੁਨਾਹ ਕੀਤਾ ਹੀ ਨਹੀਂ ਹੈਗਾ।
ਲਈ ਵੀ ਉਹੀ ਆ, ਸਾਰਿਆਂ ਲਈ ਕਾਨੂੰਨ ਬਰਾਬਰ ਆ।
ਕੱਲ ਨੂੰ ਸਾਲਾ ਕੋਈ ਹੋਰ ਆ ਕੇ ਕਹਿ ਦੂਗਾ,
ਇਹ ਨਹੀਂ ਹੈਗਾ ਵੀ ਕਾਨੂੰਨ ਸਾਡੇ ਲਈ ਅਲੱਗ ਆ, ਤੁਹਾਡੇ
ਹਾਂ,
ਮੈਂ ਤਾਂ ਫੇਰ ਇਹੀ ਕੰਮ ਜੋਗਾ ਰਹਿ ਗਿਆ।
ਲਈ ਅਲੱਗ ਆ, ਏਦਾਂ ਥੋੜੀ ਹੁੰਦਾ ਹੁੰਦਾ।
ਆਉਣਾ ਹੀ ਪੈਣਾ ਸ਼੍ਰੀਮਾਨ ਜੀ,
ਕਾਨੂੰਨ ਤਾਂ ਸਾਰਿਆਂ ਵਾਸਤੇ ਬਰਾਬਰ ਹੁੰਦਾ।
ਤੈਨੂੰ ਉਰੇ ਪੈਣਾ।
ਮਹੀਨਾ ਹੋ ਗਿਆ ਤੈਨੂੰ ਬੁਲਾਉਂਦੇ ਨੂੰ ਮੈਨੂੰ,
ਚਲ ਠੀਕ ਹੈ ਜੀ, ਅਸੀਂ ਆ
ਤੁਸੀਂ ਫਿਰ
ਪੁੱਛ ਗਿੱਛ
ਰਹੇ ਹਾਂ,
ਮਹੀਨੇ ਬਾਅਦ ਕਾਹਤੋਂ ਆਏ ਹੋ?
ਵਾਸਤੇ ਪੇਸ਼ ਹੋਣਾ ਪੈਣਾ ਤੈਨੂੰ। ਹੈ
ਤੁਸੀਂ ਫਿਰ ਦੋ ਚਾਰ ਦਿਨਾਂ ਬਾਅਦ ਕਿਉਂ ਨਹੀਂ ਆਏ?
ਆ ਰਹੇ ਹਾਂ ਅਸੀਂ।
ਤੁਸੀਂ ਪੂਰਾ ਮਹੀਨੇ ਬਾਅਦ ਹੀ ਕਿਉਂ ਆਏ?
ਭੱਜਿਆ ਪਿਆ ਸੀਗਾ,
ਕਾਹਦੇ ਲਈ ਭੱਜੋ?
ਕੌਣ ਭੱਜਿਆ ਹੋਇਆ ਸੀਗਾ?
ਭੱਜਿਆ ਵਾ ਤਾਂ ਹੁਣ ਵੀ ਤੂੰ ਭੱਜ
ਇਹ ਤਾਂ
ਮਹੀਨਾ ਤਾਂ ਹੋ ਗਿਆ ਘਰੇ
ਸਾਰੀ ਕਲੋਨੀ ਨੂੰ
ਕਰੀ ਹੁੰਦੇ ਸੀ।
ਬੈਠੇ ਇਹ।
ਪਤਾ ਹੈ, ਸਾਰੀ ਕਲੋਨੀ ਨੂੰ ਪਤਾ ਬਈ ਉਰੇ ਉਰੇ।
ਸਾਰੀ ਕਲੋਨੀ ਨੂੰ ਪਤਾ, ਉਹਦਾ ਪਤਾ ਹੀ ਆ, ਸਾਨੂੰ ਵੀ ਪਤਾ,
ਹਾਂਜੀ,
ਹੁਣ ਨਹੀਂ ਭੱਜਿਆ,
ਤਾਂ ਹੀ ਆਏ।
ਸਾਰੀ ਕਲੋਨੀ ਨੂੰ ਪਤਾ ਹੈ।
ਤੂੰ ਹੁਣ ਭੱਜਿਆ ਉੱਪਰ ਦੀ ਕਿਉਂ ਭੱਜ ਗਿਆ?
ਨਹੀਂ, ਇੱਕ ਮਹੀਨਾ ਤਾਂ ਹੋ ਗਿਆ ਘਰੇ ਬੈਠੇ ਇਹ।
ਤੁਹਾਨੂੰ ਮੈਨੂੰ ਪਤਾ ਹੀ, ਤੁਹਾਨੂੰ
ਸਾਡਾ ਰੌਲਾ ਪਾਉਣਾ।
ਭੱਜਿਆ ਫਿਰਦਾ, ਕੌਣ ਕਹਿ ਰਿਹਾ ਭੱਜਿਆ ਫਿਰਦਾ ਹੈ?
ਮੈਨੂੰ ਪਤਾ ਹੈ, ਠੀਕ ਹੈ? ਜਿਹੜਾ ਸਾਹਮਣੇ ਤੇਜੀ ਹੈ, ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਮੈਂ ਚੰਗੀ
ਮਹੀਨਾ ਹੋ ਗਿਆ ਘਰੇ ਬੈਠੇ ਨੂੰ।
ਸਾਨੂੰ ਨਹੀਂ ਪਤਾ ਹੈਗਾ, ਸਾਨੂੰ
ਤਰ੍ਹਾਂ ਜਾਣਦਾ ਮੈਂ,
ਨਹੀਂ, ਹੁਣ ਕੀ
ਤੇਰੇ ਬਾਰੇ ਪਤਾ
ਠੀਕ ਹੈ?
ਭੱਜਿਆ? ਹੁਣ ਕੀ ਭੱਜਿਆ?
ਹੁਣ ਭੱਜਿਆ ਨਹੀਂ ਸੀ, ਫਿਰ ਡੰਡਾ ਫੜ ਰਿਹਾ ਪੁਲਿਸ
ਕੀ ਵਜ੍ਹਾ? ਉਹ
ਨਹੀਂ, ਤੁਸੀਂ
ਦਾ।
ਕਾਣੂ, ਮੇਰੀ ਗੱਲ ਸੁਣ।
ਸਵੇਰੇ ਸਵੇਰੇ ਆਏ ਹੋ।
ਓ ਯਾਰ, ਤੇਜੀ ਉਹਨਾਂ ਤੇ ਹਾਕਮ ਨੇ ਰਲ ਕੇ ਪੈਸੇ ਖਵਾਏ ਨੇ, ਠੀਕ ਆ? ਫੇਰ ਇਹ ਆਏ ਨੇ।
ਆਹੋ, ਸਾਰਾ ਪਤਾ ਮੈਨੂੰ, ਸਾਰਾ ਪਤਾ ਮੈਨੂੰ।
ਮੈਂ ਕੀ ਜਾਣਦਾ ਨਹੀਂ ਹੈਗਾ?
ਅਸੀਂ ਠੋਕਦੇ ਨਹੀਂ ਹੈਗੇ ਪੈਸੇ ਤੇ, ਠੀਕ ਆ?
ਉਹ ਸਾਨੂੰ ਸਭ।
ਗਵਰਨਮੈਂਟ।
ਇਹ ਜੀ ਐਸਆਈ ਗੁਰਵਿੰਦਰ ਸਿੰਘ ਕੋਲ ਦਰਖਾਸਤ ਦਿੱਤੀ ਕੁਲਵਿੰਦਰ ਸਿੰਘ ਖੇੜੀ ਮੁਸਲਮਾਨੀਆਂ ਨੇ ਵੀ ਉਹਨੇ ਮੇਰੀ ਵਰਕਸ਼ਾਪ ਦੇ ਵਿੱਚ ਜਿਹੜਾ ਇਹ ਹੈ ਮੁੰਡਾ ਅਮ, ਰਾਜਵੀਰ ਸਿੰਘ ਉਰਫ ਰਿੰਕੂ, ਵੀ ਇਹਨੇ ਮੇਰੀ ਵਰਕਸ਼ਾਪ ਦੇ ਕੁਝ ਲੋਹੇ ਦਾ ਸਮਾਨ ਚੋਰੀ ਕੀਤਾ।
ਹੂੰ
ਉਹਦੀ ਪੜਤਾਲ ਦੇ ਵਿੱਚ ਐਸਆਈ ਗੋਬਿੰਦਰ ਸਿੰਘ ਤੇ ਹੌਲਦਾਰ ਰਮੇਸ਼ ਸਿੰਘ ਪਰਵਾਨਾ ਨੋਟ ਕਰਾਉਣ ਗਏ ਸੀ ਵੀ ਵੀ ਉਹਦੀ ਪੜਤਾਲ ਕੀਤੀ ਜਾ ਸਕੇ। ਇਹਦੇ ਸੰਬੰਧ 'ਚ ਜਦੋਂ ਇਹ ਗਏ ਸੀ, ਇਹ ਰਾਜਵੀਰ ਸਿੰਘ ਅਤੇ ਰਿੰਕੂ ਇਹਦਾ ਗੁਆਂਢੀ ਜਿਹੜਾ ਜੀ, ਇਹ ਮੇਨ ਗੇਟ ਤੇ ਮਿਲ ਗਏ ਜੀ। ਜਦੋਂ ਇਹਨਾਂ ਨੇ ਪਰਵਾਨਾ ਨੋਟ ਕਰਨ ਬਾਰੇ ਕਿਹਾ ਵੀ ਇਹ ਪਰਵਾਨਾ ਨੋਟ ਕਰੋ ਵੀ ਤੁਹਾਡੇ ਖਿਲਾਫ ਆ ਕੰਪਲੇਂਟ ਆਈ ਹੈ, ਤਾਂ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਬਹਿਸਬਾਜ਼ੀ ਸ਼ੁਰੂ ਕਰਤੀ। ਤਾਂ ਜਿਹੜਾ ਮੁਲਾਜ਼ਮ ਦੇ ਹੱਥ ਵਿੱਚ ਡੰਡਾ ਫੜਿਆ ਸੀ, ਉਹ ਡੰਡਾ ਖੋਹ ਲਿਆ ਤੇ ਡਿਊਟੀ ਦੇ ਵਿੱਚ ਵਿਘਨ ਪਾਇਆ।
ਹੂੰ
ਇਸ ਕਰਕੇ ਇਹਨਾਂ ਦੇ ਖਿਲਾਫ ਜੀ ਮੁਕੱਦਮਾ ਇੱਕ ਸੌ ਨੰਬਰ ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਰਜਿਸਟਰ ਕੀਤਾ ਜੀ। ਬਾਕੀ ਤਫਤੀਸ਼ ਚੱਲ ਰਹੀ ਹੈ।
ਕਿਹੜੀ ਕਿਹੜੀ ਧਾਰਾਵਾਂ ਲਾਈ ਗਈ ਹੈ?
ਇਹ 'ਚ ਇੱਕ ਸੌ ਬੱਤੀ, ਦੋ ਸੌ ਇੱਕੀ ਬੀ ਐਨ ਐਸ ਲਈ ਹੈ ਜੀ।
ਸਰ, ਉਹ ਬਾਰ-ਬਾਰ ਕਿਸੇ ਉਹਦੀ ਗੱਲ ਕਰ ਰਹੇ, ਸਰਚ ਵਾਰੰਟ, ਕੋਈ ਸਰਚ ਕਰਨ ਗਏ ਸੀਗੇ ਮੁਲਾਜ਼ਮ ਉੱਥੇ?
ਨਹੀਂ ਜੀ, ਉਹ ਪਰਵਾਨਾ ਨੋਟ ਕਰਾਉਣ ਗਏ ਸੀ ਜੀ। ਇਹ ਅੱਗੋਂ ਕਹਿ ਰਹੇ ਸੀ ਵੀ ਤੁਸੀਂ ਸਰਚ ਵਾਰੰਟ ਦਿਓ ਸਾਨੂੰ, ਵੀ ਤੁਹਾਡੇ ਕੋਲ ਵਾਰੰਟ ਹੈਗਾ ਕੋਈ।
ਕਿ ਉਹ ਘਰ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਮੁਲਾਜ਼ਮ?
ਨਹੀਂ ਜੀ, ਉਹ ਗੇਟ ਤੇ ਮਿਲ ਗਏ ਸੀ ਜੀ, ਅੰਦਰ ਤਾਂ ਜਾਣ ਦੀ ਕੋਈ ਹੈ ਨਹੀਂ ਸੀ ਜੀ। ਗੇਟ ਤੇ ਮੇਨ ਮੇਨ ਗੇਟ ਤੇ ਹੀ ਮਿਲ ਗਏ। ਹਾਂਜੀ ਇਹ।
ਤੇ ਵੀਡੀਓ ਦੇ ਵਿੱਚ ਇਲਜ਼ਾਮ ਲਗਾ ਰਹੇ ਨੇ ਪਹਿਲਾਂ ਤੁਸੀਂ ਸਾਡੇ ਮਾਰਿਆ ਸੀ ਤਾਂ ਡੰਡਾ ਫੜਿਆ, ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਡੰਡਾ ਤਾਂ ਕੋਈ ਨਹੀਂ ਇਹਦੇ ਵਿੱਚ, ਤਾਂ ਮੇਰਾ ਅਜੇ ਤੱਕ ਤਾਂ ਕੋਈ ਇਹ ਗੱਲ ਸਾਹਮਣੇ ਨਹੀਂ ਆਈ ਡੰਡੇ ਵਾਲੀ। ਡੰਡੇ ਖੋਹਣ ਬਾਰੇ ਆਪ ਇਹਨਾਂ ਨੇ ਮੰਨਿਆ ਵੀ ਹਾਂ, ਇਹ ਡੰਡਾ ਖੋਹ ਲਿਆ ਸੀ ਇਹਨਾਂ ਤੋਂ।
ਵੀਡੀਓ ਦੇ ਵਿੱਚ ਜਦੋਂ ਮ- ਬੰਦਾ ਕਹਿ ਰਿਹਾ ਹੈ ਕਿ ਜੇ ਤੁਸੀਂ ਕੋਈ ਸਰਚ ਵਾਰੰਟ ਹੈ ਜਾਂ ਕੁਛ ਹੈ ਤੁਹਾਡੇ ਕੋਲ ਲੈ ਕੇ ਆਏ ਹੋ, ਸਾਨੂੰ ਪ੍ਰੂਫ ਦਿਖਾਓ, ਜੇ ਪਰਵਾਨਾ ਲੈ ਕੇ ਗਏ ਸੀ ਤਾਂ ਫਿਰ ਮੁਲਾਜ਼ਮਾਂ ਨੇ ਦਿਖਾ ਜਾਣਾ ਚਾਹੀਦਾ ਸੀ ਉੱਥੇ।
ਨਹੀਂ, ਪਰਵਾਨਾ ਤਾਂ ਉਹਨਾਂ ਨੂੰ ਕਹਿ ਹੀ ਗਏ ਸੀ ਨੋਟ ਕਰਾਉਣ ਨੂੰ, ਕਦੇ ਵੀ ਸਰਚ ਵਾਰੰਟ ਦਿਓ ਜੀ ਸਾਨੂੰ।
ਹੂੰ।
ਆਪਾਂ ਕਿਹੜਾ ਉਹਨੂੰ ਅਰੈਸਟ ਕਰਨ ਗਏ ਹਾਂ ਜੀ, ਉਹ ਤਾਂ ਇੱਕ ਪਰਵਾਨਾ ਨੋਟ ਕਰਾਉਣ ਗਏ ਸੀ ਜੀ।
ਮਾਮਲਾ ਦਰਜ ਹੋ ਚੁੱਕਿਆ ਸੀ ਇਸ ਬੰਦੇ ਦੇ ਉਦੋਂ?
ਨਹੀਂ ਜੀ, ਮਾਮਲਾ ਅਜੇ ਕੰਪਲੇਂਟ ਸੀ, ਪੜਤਾਲ ਅਧੀਨ ਸੀ ਜੀ।
ਅੱਛਾ ਜੀ।
ਅਜੇ ਤਾਂ ਪਹਿਲਾਂ ਚੋਰੀ ਦਾ ਉਹਨਾਂ ਨੇ ਇਲਜ਼ਾਮ ਲਾਇਆ ਸੀ ਵੀ ਸਾਡੀ ਵਰਕਸ਼ਾਪ 'ਚੋਂ ਇਹ ਬੰਦਾ ਚੋਰੀ ਕਰਕੇ ਸਮਾਨ ਭੱਜ ਗਿਆ।
ਜੀ, ਉੱਥੇ ਪੁਲਿਸ ਤੇ ਵੀ ਆਰੋਪ ਲਗਾ ਰਹੇ ਸੀ ਵੀ ਉਸ ਬੰਦੇ ਦੇ ਹੱਕ ਦੇ ਵਿੱਚ ਸਾਡੇ ਕੋਲ ਆਏ ਆ ਜੀ, ਸਾਨੂੰ ਤੰਗ ਕਰ ਰਹੇ ਆ। ਇਸ 'ਚ ਕਿੰਨੀ ਸੱਚਾਈ ਹੈ?
ਨਹੀਂ ਜੀ, ਉਹ ਤਾਂ ਫਿਰ ਕੰਪਲੇਂਟ ਜੋ ਸਾਡੇ ਕੋਲ ਕੋਈ ਲਿਖਤੀ ਆਏਗੀ, ਫਿਰ ਉਹਦੀ ਕੰ- ਪੜਤਾਲ ਦੇ ਸੰਬੰਧ 'ਚ ਤਾਂ ਅਸੀਂ ਜਾਵਾਂਗੇ ਜੀ।
ਜੇਕਰ ਇਸ ਤਰ੍ਹਾਂ ਪਰਵਾਨਾ ਨੋਟ ਕਰਾਉਣ ਜਾਂਦੇ ਆ ਤੇ ਮਤਲਬ ਪਹਿਲਾਂ ਵੀ ਇਸ ਤਰ੍ਹਾਂ ਹੀ ਜਾਂਦੇ ਆ ਪੁਲਿਸ ਮੁਲਾਜ਼ਮ?
ਹਾਂ ਜੀ, ਬਿਲਕੁਲ ਜੀ। ਪਹਿਲਾਂ ਉਹਨਾਂ ਨੇ ਇੱਕ ਦੋ ਵਾਰੀ ਫੋਨ ਵੀ ਕਰਿਆ ਗੁਰਵਿੰਦਰ ਸਿੰਘ ਨੇ ਜੀ, ਪਰ ਇਹ ਨਹੀਂ ਆਏ, ਫਿਰ ਮਾ- ਪਰਵਾਨਾ ਨੋਟ ਕਰਾਉਣ ਗਏ।
ਹੂੰ ਹੂੰ
ਮਤਲਬ ਇਹੋ ਜਿਹੀ ਕੀ ਗੱਲ ਹੋ ਗਈ ਕਿ ਅਹ, ਪੁਲਿਸ ਮੁਲਾਜ਼ਮ ਦਾ ਉਹਨਾਂ ਨੇ ਡੰਡਾ ਫੜਨ ਦੀ ਕੋਸ਼ਿਸ਼ ਕੀਤੀ ਔਰ ਇੱਕ ਮੁਲਾਜ਼ਮ ਬਲਕਿ ਉਹਦੇ ਮਤਲਬ ਉਹਦੇ ਗਲਾਮ ਹੱਥ ਵੀ ਪਾਇਆ ਹੋਇਆ, ਗੁਲਾਮੀ ਤੱਕ ਵੀ ਦੇਖਿਆ ਗਿਆ ਵੀਡੀਓ ਚ ਵਾਇਰਲ ਹੋਈ ਜਿਹੜੀ ਚ ਆਇਆ।
ਬਹਿਸ ਹੋ ਗਈ ਉਹਨਾਂ ਦੀ।
ਇਹ ਜੀ ਥੋੜ੍ਹੇ ਜਿਹੇ ਕ੍ਰਿਮੀਨਲ ਬੰਦਾ ਜੀ ਇਹ ਜਿਹੜਾ ਰਾਜਵੀਰ ਹੈ, ਇਹਦੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਚੋਰੀ ਦਾ ਜੀ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਇਹ ਹੁੰਦਾ ਜੀ ਵੀ ਜੇਲ੍ਹ ਜੂਲ ਜਾ ਆਉਂਦੇ ਨੇ, ਥੋੜ੍ਹਾ ਜਿਹਾ ਉਹ ਕਰਦੇ ਨੇ ਜੀ।
ਹੂੰ।
ਫਿਰ ਹੁਣ ਇਸ ਮੁਕੱਦਮਾ ਦਰਜ ਕੀਤਾ ਹੈ, ਕੋਈ ਬੰਦੇ ਅਰੈਸਟ ਵੀ ਕੀਤੇ ਇਸ ਦੇ ਵਿੱਚ?
ਹਾਂ ਜੀ, ਬੰਦੇ ਦੋਵੇਂ ਅਰੈਸਟ ਨੇ ਜੀ।
ਕੌਣ ਕੌਣ?
ਇਹ ਰਿੰਕੂ ਤੇ ਆਪਣਾ ਰਾਜਵੀਰ ਸਿੰਘ ਦੋਵੇਂ ਅਰੈਸਟ ਨੇ ਜੀ।
ਪਰਚਾ ਵੀ ਦੋਨਾਂ ਤੇ ਹੀ ਦਿੱਤਾ ਜੀ?
ਦੋਵਾਂ ਤੇ, ਹਾਂ ਜੀ, ਦੋਵੇਂ।
ਰਿੰਕੂ ਦਾ ਕੀ ਰੋਲ ਸੀਗਾ ਜੀ ਵਿਚਕਾਰ?
ਰਿੰਕੂ ਦੇ ਨਾਲ ਹੈ ਜੀ, ਇਹਦੇ ਇਹਦੀ ਇਕੱਠੀ ਹੈ ਰਿਹਾਇਸ਼ ਇਕੱਠੀ ਇਹਨਾਂ ਦੀ ਦੋਵਾਂ ਦੇ, ਇੱਕ ਪਾਸੇ ਇੱਕ ਦੂਜੇ ਪਾਸੇ ਇਕੱਠੇ, ਗੇਟ ਦੋਵਾਂ ਦਾ ਇਕੱਠਾ ਹੈ ਜੀ।
ਹੂੰ
ਤੇ ਇਹ ਇਹਦੇ ਨੂੰ ਨਾਲ ਸੀ ਇਹਦੇ ਜੀ ਬਹਿਸਬਾਜ਼ੀ ਕਰਨ ਚ ਜੀ।
ਬਹਿਸਬਾਜ਼ੀ ਕਰਨ ਦੇ ਚੱਕਰ 'ਚ।
ਹਾਂਜੀ।
ਸ਼ਹਿਰ ਸ਼ਹਿਰ ਦੇ ਰਿਹਾ ਸੀ ਉਹ? ਇਸ ਸ਼ਹਿਰ ਦੇ ਰਿਹਾ ਸੀ ਉਹਨੂੰ?
ਹਾਂਜੀ। ਹਾਂ ਜੀ, ਸ਼ਾਇਦ ਦੇ ਰਿਹਾ ਸੀ ਜੀ।
ਤਾਂ ਹੀ ਉਹਨੂੰ ਬਹਿਸਬਾਜ਼ੀ ਕਰਦਾ ਸੀ, ਨਾਲ ਸ਼ਹਿ ਦੇ ਰਿਹਾ ਵੀ ਹਾਂ, ਰੁਕਾਵਟ ਪਾ ਰਿਹਾ ਜੀ ਕੰਮ 'ਚ, ਡਿਊਟੀ 'ਚ।
ਠੀਕ।